ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੇਰੀਆਂ ਭੈਣਾਂ ਜਦੋਂ ਵੀ ਘਰ ਦੇ ਵਿੱਚ ਝਾੜੂ ਲਗਾਉਂਦੀਆਂ ਨੇ ਤੇ ਜੇਕਰ ਉਹ ਇਹਨਾਂ ਦੋ ਗੱਲਾਂ ਦਾ ਧਿਆਨ ਰੱਖਦੀਆਂ ਨੇ, ਦੋ ਗਲਤੀਆਂ ਨਹੀਂ ਕਰਦੀਆਂ, ਤਾਂ ਹਮੇਸ਼ਾ ਘਰ ਦੇ ਵਿੱਚ ਖੁਸ਼ੀਆਂ, ਬਰਕਤਾਂ ਅਤੇ ਤੰਦਰੁਸਤੀ ਬਣੀ ਰਹੇਗੀ। ਤਾਂ ਸੰਗਤ ਜੀ, ਸਾਨੂੰ ਖੁਸ਼ੀਆਂ ਦੇ ਲਈ, ਧਨ ਦੀ ਪ੍ਰਾਪਤੀ ਦੇ ਲਈ, ਤੰਦਰੁਸਤੀ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਵਾਹਿਗੁਰੂ ਅਕਾਲ ਪੁਰਖ ਜੀ ਦੀ ਖੁਸ਼ੀ ਦੀ ਲੋੜ ਹੈ। ਜੇ ਵਾਹਿਗੁਰੂ ਜੀ ਖੁਸ਼ ਨੇ ਤਾਂ ਫਿਰ ਸਾਨੂੰ ਸਾਰੀਆਂ ਵਸਤੂਆਂ ਦਿੰਦੇ ਨੇ। ਤਾਂ ਫਿਰ ਸਾਡੀ ਪਹਿਲੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਕਿ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਹਮੇਸ਼ਾ ਹੀ ਸਾਡੇ ਕੋਲੋਂ ਖੁਸ਼ ਰਹਿਣ, ਸਾਡੇ ਕੋਲੋਂ ਕੋਈ ਵੀ ਜਾਣੇ ਅਣਜਾਣੇ ਵਿੱਚ ਅਜਿਹੀ ਗਲਤੀ ਨਾ ਹੋ ਜਾਵੇ ਜਿਸ ਕਰਕੇ ਸਾਨੂੰ ਸਾਡੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇ। ਇਸ ਕਰਕੇ ਜਾਣੇ ਅਣਜਾਣੇ ਦੇ ਵਿੱਚ ਵੀ ਕੋਈ ਗਲਤੀ ਦੀ ਗੁੰਜਾਇਸ਼ ਨਾ ਰਹਿਣ ਦਿਆ ਕਰੋ, ਕਿਉਂਕਿ ਆਪਾਂ ਕਈ ਵਾਰ ਕਈ ਗੱਲਾਂ ਨੂੰ ਬੜੇ ਹਲਕੇ ਵਿੱਚ ਲੈਂਦੇ ਹਾਂ, ਇਹਨਾਂ ਗੱਲਾਂ ਨੂੰ ਨਿੱਕੀਆਂ ਨਿੱਕੀਆਂ ਸਮਝ ਕੇ ਅਣਦੇਖਾ ਕਰ ਦਿੰਦੇ ਹਾਂ, ਪਰ ਇਹ ਗੱਲਾਂ ਬਹੁਤ ਵੱਡੀ ਗਲਤੀ ਸਿੱਧ ਹੁੰਦੀਆਂ ਨੇ। ਤਾਂ ਉਹ ਕਿਹੜੀਆਂ-ਕਿਹੜੀਆਂ ਗੱਲਾਂ ਨੇ, ਝਾੜੂ ਲਗਾਉਂਦੇ ਸਮੇਂ ਕਿਹੜੀਆਂ-ਕਿਹੜੀਆਂ ਗਲਤੀਆਂ ਨੇ? ਪਹਿਲੀ ਕਿ ਜਦੋਂ ਆਪਾਂ ਝਾੜੂ ਲਗਾਉਂਦੇ ਹਾਂ ਤਾਂ ਜੇਕਰ ਝਾੜੂ ਲਗਾਉਂਦਿਆਂ ਹੋਇਆਂ ਕੂੜੇ ਦੇ ਵਿੱਚ ਸਾਡੇ ਝੜੇ ਹੋਏ ਕੇਸ ਆ ਜਾਂਦੇ ਨੇ, ਕਿਉਂਕਿ ਜਦੋਂ ਆਪਾਂ ਵਾਲਾਂ ਨੂੰ ਵਾਹੁੰਦੇ ਹਾਂ, ਸਵਾਰਦੇ ਹਾਂ, ਕੰਘੀ ਵਾਲੇ ਵਾਲ ਚਾਹੇ ਆਪਾਂ ਸੰਭਾਲ ਕੇ ਰੱਖ ਲੈਂਦੇ ਹਾਂ, ਪਰ ਵਾਹੁੰਦੇ ਸਮੇਂ ਕਈਆਂ ਨੂੰ ਵਾਲ ਝੜਨ ਦੀ ਸਮੱਸਿਆ ਹੁੰਦੀ ਹੈ, ਤਾਂ ਕੁਝ ਵਾਲ ਸਾਡੇ ਜ਼ਮੀਨ ਉੱਪਰ ਡਿੱਗ ਜਾਂਦੇ ਨੇ। ਬਰੀਕ ਹੋਣ ਦੇ ਕਾਰਨ ਸਾਨੂੰ ਦਿਖਦੇ ਨਹੀਂ ਹਨ, ਪਰ ਜਦੋਂ ਆਪਾਂ ਝਾੜੂ ਲਗਾਉਂਦੇ ਹਾਂ ਤਾਂ ਉਹ ਸਾਰੇ ਵਾਲ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਨੇ। ਤੇ ਫਿਰ ਜਦੋਂ ਤੁਹਾਡੀ ਨਜ਼ਰ ਵਿੱਚ ਕੇਸ ਆਉਂਦੇ ਨੇ, ਵਾਲ ਆਉਂਦੇ ਨੇ, ਤਾਂ ਉਹਨਾਂ ਨੂੰ ਸਤਿਕਾਰ ਸਹਿਤ ਆਪਣੇ ਹੱਥਾਂ ਦੇ ਨਾਲ ਚੁੱਕ ਕੇ ਵਾਲਾਂ ਵਾਲੇ ਡੱਬੇ ਦੇ ਵਿੱਚ ਪਾ ਦੇਣਾ ਹੈ। ਕਦੇ ਵੀ ਉਹਨਾਂ ਵਾਲਾਂ ਨੂੰ ਡਸਟਬਿਨ ਦੇ ਵਿੱਚ ਨਹੀਂ ਸੁੱਟਣਾ। ਇੱਕ ਇਹ ਗਲਤੀ ਸੁਧਾਰ ਲੈਣੀ, ਕਿਉਂਕਿ ਮੇਰੇ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਅਤੇ ਬਰਕਤਾਂ ਹਾਸਿਲ ਕਰਨ ਦੇ ਲਈ ਸਾਨੂੰ ਕਕਾਰਾਂ ਦਾ ਸਤਿਕਾਰ ਕਰਨਾ ਪੈਣਾ ਹੈ। ਮੇਰੇ ਕਲਗੀਧਰ ਪਾਤਸ਼ਾਹ ਜੀ ਨੂੰ ਸਭ ਤੋਂ ਪਿਆਰੇ ਨੇ ਕੇਸ, ਇਸ ਕਰਕੇ ਜਿੱਥੇ ਕੇਸਾਂ ਦਾ ਸਤਿਕਾਰ ਆ ਨਾ, ਉੱਥੇ ਕਲਗੀਧਰ ਪਾਤਸ਼ਾਹ ਜੀ ਦੀਆਂ ਬਰਕਤਾਂ, ਰਹਿਮਤਾਂ ਹਰ ਵੇਲੇ ਹੁੰਦੀਆਂ ਰਹਿੰਦੀਆਂ ਨੇ।
ਤਾਂ ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਕਲਗੀਧਰ ਪਾਤਸ਼ਾਹ ਜੀ ਸਾਡੇ ਤੋਂ ਖੁਸ਼ ਹੋਣ ਤੇ ਸਾਡੇ ਤੇ ਬਰਕਤਾਂ ਕਰਨ, ਤਾਂ ਫਿਰ ਕੇਸਾਂ ਦੀ ਸਾਂਭ ਸੰਭਾਲ ਕਰਨੀ ਸਿੱਖੋ। ਜਦੋਂ ਵੀ ਕੇਸ ਇਕੱਠੇ ਹੋ ਜਾਂਦੇ ਨੇ, ਉਹਨਾਂ ਕੇਸਾਂ ਦਾ ਅਲੱਗ ਤੋਂ ਸੰਸਕਾਰ ਕਰਨਾ ਹੈ। ਇਹ ਨਹੀਂ ਕਿ ਸਭ ਚੀਜ਼ਾਂ ਦੇ ਵਿੱਚ ਰਲਾ ਕੇ ਸੰਸਕਾਰ ਕਰ ਦਿੱਤਾ, ਨਹੀਂ, ਇੱਦਾਂ ਬਿਲਕੁਲ ਵੀ ਨਹੀਂ ਕਰਨਾ। ਕੇਸਾਂ ਦਾ ਅਲੱਗ ਤੋਂ ਸੰਸਕਾਰ ਕਰਨਾ ਹੈ ਅਤੇ ਉਹਨਾਂ ਦੀ ਜੋ ਬਚੀ ਹੋਈ ਰਾਖ ਹੁੰਦੀ ਹੈ ਉਸ ਨੂੰ ਆਪਣੇ ਘਰ ਦੇ ਪੌਦਿਆਂ ਦੇ ਵਿੱਚ ਪਾ ਦੇਣਾ ਹੈ ਜਾਂ ਫਿਰ ਵਗਦੇ ਹੋਏ ਪਾਣੀ ਦੇ ਵਿੱਚ ਪਾ ਦੇਣਾ ਚਾਹੀਦਾ ਹੈ। ਕੇਸਾਂ ਵਾਲੀ ਰਾਖ ਨੂੰ ਵੀ ਡਸਟਬਿਨ ਦੇ ਵਿੱਚ ਨਹੀਂ ਸੁੱਟਣਾ, ਕਿਉਂਕਿ ਜੇ ਡਸਟਬਿਨ ਦੇ ਵਿੱਚ ਸੁੱਟੋਗੇ ਤਾਂ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਸਾਡੇ ਡਸਟਬਿਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਕੂੜਾ ਕਰਕਟ ਹੁੰਦਾ ਹੈ। ਪਰ ਕੇਸਾਂ ਦਾ ਹਮੇਸ਼ਾ ਸਤਿਕਾਰ ਕਰਨਾ ਹੈ, ਅਲੱਗ ਹੀ ਸੰਸਕਾਰ ਕਰਨਾ ਹੈ ਅਤੇ ਰਾਖ ਨੂੰ ਸਤਿਕਾਰ ਸਹਿਤ ਪੌਦਿਆਂ ਦੇ ਵਿੱਚ ਪਾਉਣਾ ਹੈ ਜਾਂ ਪਾਣੀ ਦੇ ਵਿੱਚ ਪਾ ਦੇਣਾ ਹੈ। ਤਾਂ ਉਸ ਤੋਂ ਅੱਗੇ ਆਉਂਦੀ ਹੈ ਦੂਸਰੀ ਗਲਤੀ। ਜੋ ਅਸੀਂ ਦੂਸਰੀ ਗਲਤੀ ਕਰਦੇ ਹਾਂ ਉਹ ਇਹ ਹੈ ਕਿ ਜੇਕਰ ਝਾੜੂ ਲਗਾਉਂਦੇ ਸਮੇਂ ਕੂੜੇ ਵਿੱਚ ਕੋਈ ਅੰਨ ਦਾ ਟੁਕੜਾ ਆ ਜਾਂਦਾ ਹੈ, ਅਨਾਜ ਦਾ ਟੁਕੜਾ ਆ ਜਾਂਦਾ ਹੈ, ਭਾਵ ਕਿ ਰੋਟੀ ਦਾ ਟੁਕੜਾ ਆ ਜਾਂਦਾ ਹੈ। ਜਿਸ ਤਰ੍ਹਾਂ ਹੁਣ ਸਾਡੇ ਘਰਾਂ ਦੇ ਵਿੱਚ ਛੋਟੇ ਬੱਚੇ ਨੇ, ਉਹ ਰੋਟੀ ਪਾਣੀ ਖਾਂਦਿਆਂ ਪੀਂਦਿਆਂ ਕਈ ਵਾਰ ਰੋਟੀ ਦੀਆਂ ਛੋਟੀਆਂ-ਛੋਟੀਆਂ ਬੁਰਕੀਆਂ ਸੁੱਟ ਦਿੰਦੇ ਨੇ। ਕਈ ਵਾਰ ਵੱਡਿਆਂ ਤੋਂ ਵੀ ਇਹ ਗਲਤੀ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਉਸੇ ਹੀ ਵੇਲੇ ਉਹਨਾਂ ਨੂੰ ਸਤਿਕਾਰ ਸਹਿਤ ਅਨਾਜ ਨੂੰ ਚੁੱਕੋ, ਅੰਨ ਨੂੰ ਚੁੱਕੋ ਅਤੇ ਜੋ ਤੁਸੀਂ ਅਲੱਗ ਤੋਂ ਬਰਤਨ ਲਗਾਇਆ ਹੋਇਆ ਹੈ ਉਸ ਵਿੱਚ ਜਾ ਕੇ ਪਾ ਦਿਓ। ਪਰ ਜੇਕਰ ਤੁਹਾਡੇ ਤੋਂ ਜਾਣੇ ਅਣਜਾਣੇ ਵਿੱਚ ਰਹਿ ਗਿਆ ਹੈ, ਪਤਾ ਨਹੀਂ ਲੱਗਿਆ, ਬੱਚਿਆਂ ਨੇ ਇੱਧਰ ਉੱਧਰ ਸੁੱਟਿਆ ਸੀ, ਤਾਂ ਫਿਰ ਜਦੋਂ ਝਾੜੂ ਤੁਸੀਂ ਫੇਰ ਰਹੇ ਹੋ, ਝਾੜੂ ਲਗਾ ਰਹੇ ਹੋ, ਜੇ ਉਦੋਂ ਤੁਹਾਨੂੰ ਦਿਸਦਾ ਹੈ ਤਾਂ ਉਦੋਂ ਵੀ ਤੁਸੀਂ ਉਸ ਅਨਾਜ ਨੂੰ ਆਪਣੇ ਹੱਥਾਂ ਦੇ ਨਾਲ ਚੁੱਕ ਕੇ ਲੈ ਕੇ ਜਾਣਾ ਹੈ। ਹਮੇਸ਼ਾ ਜੋ ਵੀ ਆਪਣੇ ਬਰਤਨਾਂ ਦੀ ਜੂਠ ਹੁੰਦੀ ਆ ਜਾਂ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਹੁੰਦੀਆਂ ਨੇ, ਸਬਜ਼ੀ ਹੁੰਦੀ ਆ, ਉਹਦੇ ਲਈ ਵੀ ਅਲੱਗ ਤੋਂ ਬਰਤਨ ਲਗਾਓ। ਉਹ ਵੀ ਕਦੇ ਭੁੱਲ ਕੇ ਡਸਟਬਿਨ ਦੇ ਵਿੱਚ ਨਹੀਂ ਸੁੱਟਣਾ, ਨਾ ਹੀ ਝਾੜੂ ਦੇ ਨਾਲ ਬਾਕੀ ਕੂੜੇ ਦੇ ਨਾਲ ਹੂੰਝ ਕੇ ਲੈ ਕੇ ਜਾਣਾ ਹੈ। ਜਿੱਥੇ ਵੀ ਤੁਹਾਨੂੰ ਦਿਖਦਾ ਹੈ ਉਸ ਨੂੰ ਉੱਥੇ ਹੀ ਉਠਾ ਲੈਣਾ ਚਾਹੀਦਾ ਹੈ। ਇਹ ਗੱਲਾਂ ਸੁਣਨ ਦੇ ਵਿੱਚ ਤੁਹਾਨੂੰ ਭਾਵੇਂ ਛੋਟੀਆਂ ਲੱਗ ਰਹੀਆਂ ਹੋਣ, ਪਰ ਇਹ ਗੱਲਾਂ ਬਹੁਤ ਵੱਡੀਆਂ ਨੇ। ਸਾਨੂੰ ਮਹਾਂਪੁਰਖ ਹਮੇਸ਼ਾ ਇਹੀ ਕਹਿੰਦੇ ਨੇ ਕਿ ਅੰਨ ਦਾ ਸਤਿਕਾਰ ਕਰੋ। ਜੇਕਰ ਆਪਾਂ ਅੰਨ ਦਾ ਸਤਿਕਾਰ ਕਰਦੇ ਹਾਂ ਤਾਂ ਘਰ ਵਿੱਚ ਹਮੇਸ਼ਾ ਬਰਕਤਾਂ ਰਹਿੰਦੀਆਂ ਨੇ, ਪਰ ਜੇਕਰ ਅਸੀਂ ਅੰਨ ਨੂੰ ਧੱਕੇ ਦਿੰਨੇ ਹਾਂ, ਅੰਨ ਦੀ ਨਿਰਾਦਰੀ ਕਰਦੇ ਹਾਂ, ਤਾਂ ਫਿਰ ਇੱਕ ਦਿਨ ਉਹ ਵੀ ਆਉਂਦਾ ਹੈ ਜਦੋਂ ਅੰਨ ਸਾਡੇ ਤੋਂ ਮੂੰਹ ਮੋੜ ਲੈਂਦਾ ਹੈ, ਰੋਟੀ ਸਾਡੇ ਤੋਂ ਮੂੰਹ ਮੋੜ ਲੈਂਦੀ ਆ।
ਰੋਟੀ ਦੀ ਕੀਮਤ ਉਹਨਾਂ ਤੋਂ ਪੁੱਛੋ ਜਿਨ੍ਹਾਂ ਨੂੰ ਦੋ ਦੋ ਦਿਨ ਬਾਅਦ ਖਾਣ ਨੂੰ ਮਿਲਦੀ ਹੈ। ਪਰ ਆਪਾਂ ਬੇਸ਼ੁਕਰੇ ਹਾਂ। ਸਾਨੂੰ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਰੀਆਂ ਹੀ ਸੁੱਖ ਸਹੂਲਤਾਂ ਦਿੱਤੀਆਂ ਨੇ, ਖਾਣ ਪੀਣ ਨੂੰ ਦਿੱਤਾ ਹੈ, ਪਰ ਆਪਾਂ ਕਦਰ ਨਹੀਂ ਕਰਦੇ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਦਿਆ ਕਰੋ ਅਤੇ ਝਾੜੂ ਲਗਾਉਂਦਿਆਂ ਹੋਇਆਂ ਕਦੇ ਵੀ ਝਾੜੂ ਨੂੰ ਬੈੱਡ ਦੀ ਢੋਹ ਦੇ ਉੱਪਰ ਨਹੀਂ ਮਾਰਨਾ, ਕਦੇ ਵੀ ਬੈੱਡ ਦੇ ਉੱਪਰ, ਬੈੱਡ ਦੀ ਢੋਹ ਉੱਪਰ ਝਾੜੂ ਨਹੀਂ ਲਗਾਉਣਾ। ਅਤੇ ਕਈ ਬੀਬੀਆਂ ਝਾੜੂ ਲਗਾਉਂਦੀਆਂ ਲਗਾਉਂਦੀਆਂ ਜਾਲੇ ਲਾਉਣ ਦੀ ਕੋਸ਼ਿਸ਼ ਕਰਦੀਆਂ ਕਰਦੀਆਂ ਗੁਰੂਆਂ ਦੀਆਂ ਲੱਗੀਆਂ ਹੋਈਆਂ ਫੋਟੋਆਂ ਦੇ ਉੱਪਰ ਵੀ ਝਾੜੂ ਨੂੰ ਟੱਚ ਕਰ ਦਿੰਦੀਆਂ ਨੇ, ਤਾਂ ਇਹ ਵੀ ਬਹੁਤ ਵੱਡੀ ਗਲਤੀ ਆ। ਇਹਨਾਂ ਸਾਰੀਆਂ ਹੀ ਗਲਤੀਆਂ ਵੱਲ ਧਿਆਨ ਰੱਖਿਆ ਕਰੋ। ਜਿਸ ਦਿਨ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਦੇਣ ਲੱਗ ਗਏ, ਭਾਵ ਕਿ ਸਾਨੂੰ ਸੋਝੀ ਆ ਗਈ, ਮੱਤ ਆ ਗਈ ਕਿ ਅਸੀਂ ਕੋਈ ਵੀ ਅਜਿਹੀ ਗਲਤੀ ਨਹੀਂ ਕਰਨੀ, ਕੋਈ ਵੀ ਅਜਿਹਾ ਕੰਮ ਨਹੀਂ ਕਰਨਾ ਜਿਸ ਨਾਲ ਸਾਨੂੰ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇ। ਜਿਸ ਦਿਨ ਅਸੀਂ ਆਪਣੇ ਗੁਰੂ ਦੀ ਖੁਸ਼ੀ ਲੈਣ ਦੇ ਯਤਨ ਕਰਨੇ ਸ਼ੁਰੂ ਕਰ ਦਿੱਤੇ, ਗੁਰੂ ਦੀਆਂ ਖੁਸ਼ੀਆਂ ਉਸੇ ਦਿਨ ਤੋਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਸ ਕਰਕੇ ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ, ਗੁਰੂ ਤੋਂ ਬਰਕਤਾਂ ਹਾਸਿਲ ਕਰਨੀਆਂ ਚਾਹੁੰਦੇ ਆ, ਤਾਂ ਸਭ ਤੋਂ ਪਹਿਲਾਂ ਗੁਰੂ ਦੀ ਖੁਸ਼ੀ ਚਾਹੀਦੀ ਆ ਤੇ ਗੁਰੂ ਦੀ ਖੁਸ਼ੀ ਇਸੇ ਵਿੱਚ ਆ। ਜੇਕਰ ਆਪਾਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਆਂ, ਕਲਗੀਧਰ ਪਾਤਸ਼ਾਹ ਜੀ ਦੇ ਦਿੱਤੇ ਹੋਏ ਪੰਜ ਕਕਾਰਾਂ ਦਾ ਸਤਿਕਾਰ ਕਰੋ। ਜੇਕਰ ਤੁਸੀਂ ਅਜੇ ਤੱਕ ਗੁਰੂ ਵਾਲੇ ਨਹੀਂ ਬਣੇ, ਅੰਮ੍ਰਿਤ ਨਹੀਂ ਛਕਿਆ, ਤਾਂ ਬਾਕੀ ਕਕਾਰ ਤਾਂ ਨਹੀਂ, ਪਰ ਕੇਸ ਤਾਂ ਸਭ ਦੇ ਕੋਲ ਹੈ, ਤਾਂ ਇਹਨਾਂ ਕੇਸਾਂ ਦਾ ਸਤਿਕਾਰ ਕਰੋ। ਜਦੋਂ ਕੇਸਾਂ ਦਾ ਸਤਿਕਾਰ ਕਰੋਗੇ, ਕੇਸਾਂ ਨਾਲ ਪਿਆਰ ਕਰੋਗੇ, ਤਾਂ ਗੁਰੂ ਨੇ ਆਪਣੇ ਆਪ ਹੀ ਸਾਨੂੰ ਪਿਆਰ ਦੇਣਾ ਹੈ। ਤਾਂ ਜਦੋਂ ਅਨਾਜ ਦਾ ਸਤਿਕਾਰ ਕਰੋਗੇ, ਅੰਨ ਦਾ ਸਤਿਕਾਰ ਕਰੋਗੇ, ਤਾਂ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹੇਗੀ। ਤਾਂ ਆਓ ਅੱਜ ਤੋਂ ਹੀ ਇਹਨਾਂ ਗੱਲਾਂ ਵੱਲ ਧਿਆਨ ਦਈਏ ਅਤੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਿਲ ਕਰੀਏ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਅਤੇ ਜੇਕਰ ਸਾਡੇ ਚੈਨਲ ਦੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।